ਮਹਾਰਾਜ ਦੇ ਨਾਲ ਵੀ ਜਦੋਂ ਸਿੰਘ ਚੱਲਦੇ ਸੀ, ਉਹਨਾਂ ਦੇ ਪਰਿਵਾਰ ਵੀ ਚੱਲਦੇ ਸੀ ਨਾਲ। ਉਹਨਾਂ ਦਾ ਟਿਕਾਓ ਵੱਖਰਾ ਹੁੰਦਾ ਸੀ, ਹੁੰਦੇ ਇਕੱਠੇ ਹੀ ਸੀ, ਪਰ ਬੀਬੀਆਂ ਵਾਲੇ ਪਾਸੇ ਬਿਨਾਂ ਬੀਬੀਆਂ ਦੇ ਜਥੇਦਾਰ ਬੀਬੀ ਤੋਂ ਪੁੱਛੇ ਬਿਨਾਂ ਕੋਈ ਸਿੰਘ ਜਾ ਨਹੀਂ ਸੀ ਸਕਦਾ। ਅੱਜ ਦੀ ਗੱਲ ਨਾਲ ਵੀ ਮੈਂ ਗੱਲ ਜੋੜ ਦਿੰਦਾ। ਪਿੱਛੇ ਜਿਹੇ ਬਹੁਤ ਰੌਲਾ ਪਾਇਆ ਸਾਡੇ ਅਪਗ੍ਰੇਡ ਪ੍ਰਚਾਰਕਾਂ ਨੇ ਵੀ ਮਾਈ ਭਾਗੋ ਸੂਰਜ ਪ੍ਰਕਾਸ਼ ਵਿੱਚ ਲਿਖਿਆ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਨਗਨ ਅਵਸਥਾ 'ਚ ਰਹੇ, ਵੀ ਸੂਰਜ ਪ੍ਰਕਾਸ਼ ਕਹਿ ਰਿਹਾ। ਪਰ ਜਿਹੜੇ ਤਰ੍ਹਾਂ ਸੂਰਜ ਪ੍ਰਕਾਸ਼ ਜੀ ਨੇ ਉਹ ਗੱਲ ਕੀਤੀ ਹੈ, ਉਹ ਸੰਗਤ ਵਿੱਚ ਗਲਤ ਢੰਗ ਨਾਲ ਪੇਸ਼ ਕੀਤੀ ਹੈ। ਇਹ ਗੁਰੂ ਸਾਹਿਬ ਦੇ ਉੱਤੇ ਕਿੱਡੀ ਵੱਡੀ ਉਂਗਲ ਚੱਕਣਾ ਹੈ ਵੀ ਮਹਾਰਾਜ ਦੇ ਨਾਲ ਨਗਨ ਅਵਸਥਾ 'ਚ ਰਹੇ ਜੀ ਮਾਤਾ ਭਾਗੋ। ਮੈਂ ਇੱਕ ਮਿੰਟ ਤੁਹਾਡਾ ਇੱਧਰ ਲੈ ਲੈਣਾ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਖਿਦਰਾਣੇ ਦੀ ਢਾਬ ਤੇ ਮਹਾਰਾਜ ਵੱਲੋਂ ਹੁਕਮ ਸੀ ਵੀ ਕੇਵਲ ਵੀਰ ਭਾਈ ਸਿੰਘ ਹੀ ਜੂਝ ਸਕਦੇ ਜੰਗ ਦੇ ਵਿੱਚ। ਇਹ ਮਹਾਰਾਜ ਦਾ ਆਖਰੀ ਜੰਗ ਸੀ, 14ਵਾਂ ਖਿਦਰਾਣੇ ਦੀ ਢਾਬ ਦਾ। ਬੀਬੀਆਂ ਨੂੰ ਆਉਣਾ ਮਨ੍ਹਾ ਸੀ ਉੱਥੇ, ਤੇ ਬੀਬੀ ਭਾਗ ਕੌਰ ਮਾਤਾ ਭਾਗੋ ਸਿੰਘਾਂ ਵਾਲੇ ਬਸਤਰ ਪਹਿਨ ਕੇ, ਸਰੀਰ ਤੇ ਬਾਣਾ ਜਿਹੜਾ ਸਿੰਘਾਂ ਵਾਲਾ, ਜਿਵੇਂ ਅੱਜ ਨਿਹੰਗ ਸਿੰਘ ਪਹਿਨਦੇ ਨੇ, ਕਮਰ ਕੱਸਾ ਕਰਕੇ ਸ਼ਸਤਰਧਾਰੀ ਹੋ ਕੇ ਸੀਸ ਤੇ ਦਮਾਲਾ ਸਜਾ ਕੇ ਜੰਗ ਵਿੱਚ ਲੜੇ ਸੀ, ਮਰਦਾਂ ਵਾਲੇ ਬਸਤਰ ਪਾ ਕੇ। ਜੀ ਕਰਦਾ ਸੀ ਜੂਝਾਂ। ਜਦੋਂ ਸ਼ਹੀਦ ਹੋਏ ਭਾਈ ਮਹਾ ਸਿੰਘ ਵਰਗੇ ਤੇ ਨਾਲ 39 ਸਿੰਘ 40 ਮੁਕਤੇ, ਤੇ ਮਾਤਾ ਭਾਗ ਕੌਰ ਜੀ ਵੀ ਇੱਕ ਪਾਸੇ ਅੱਤ ਜ਼ਖਮੀ ਹੋਏ ਨੇ, ਬਸਤਰ ਪਾਟੇ ਵੇ ਨੇ। ਅੱਛਾ, ਇੱਥੇ ਉਦਾਂ ਦੋ ਜਾਣੇ ਲੜ ਪੈਣ, ਖਿੱਚਾ ਧੂਈ ਨਹੀਂ ਹੋ ਜਾਂਦੀ, ਕੱਪੜੇ ਨਹੀਂ ਪਾੜ ਦਿੰਦੇ? ਉਹ ਤੇ ਜੰਗ ਹੋ ਰਿਹਾ ਸੀ ਬਈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਬਹੁਤ ਗਹਿਰੇ ਟੱਕ ਤੇ ਜ਼ਖਮ ਸੀ ਮਾਂ ਭਾਗ ਕੌਰ ਜੀ ਦੇ ਤਨ ਦੇ ਉੱਤੇ, ਪਰ ਜੀਂਦੇ ਸੀ, ਸਾਹ ਚੱਲਦੇ ਸੀ। ਸਿੰਘਾਂ ਨੇ ਦੱਸਿਆ, ਮਹਾਰਾਜ ਜੀ, ਉਧਰ ਬੀਬੀ ਮਾਤਾ ਭਾਗ ਕੌਰ ਜੀ ਵੀ ਜੰਗ ਦੇ ਮੈਦਾਨ ਵਿੱਚ ਬਹੁਤ ਜ਼ਿਆਦਾ ਜ਼ਖਮੀ ਨੇ। ਮਹਾਰਾਜ ਕਹਿੰਦੇ ਫਿਰ ਚੱਕੋ, ਚੱਕ ਕੇ ਬੀਬੀਆਂ ਵਾਲੇ ਜਥੇ 'ਚ ਇਹਨਾਂ ਦੀ ਸੇਵਾ ਕਰੋ, ਇਹਨਾਂ ਦਾ ਇਲਾਜ ਕਰੋ। ਉਹਨਾਂ ਵੇਲਿਆਂ 'ਚ ਅੱਜ ਵਾਲਾ ਇਲਾਜ ਨਹੀਂ ਸੀ ਹੁੰਦਾ ਡਾਕਟਰੀ। ਉਹਨਾਂ ਵੇਲਿਆਂ 'ਚ ਲੇਪ ਹੁੰਦੇ ਸੀ, ਦੇਸੀ ਜੜੀ ਬੂਟੀਆਂ ਦੇ ਲੇਪ ਹੁੰਦੇ ਸੀ। ਅੱਜ ਦੇ ਸਮੇਂ ਨਾਲ ਜੋੜ ਲਓ, ਜੇ ਅੱਜ ਸਾਡੇ ਤਨ ਦੇ ਉੱਤੇ ਕੋਈ ਜ਼ਖਮ ਹੋਵੇ, ਗੋਡੇ ਤੇ ਸੱਟ ਲੱਗੀ ਹੋਵੇ, ਡਾਕਟਰ ਕੀ ਕਹਿੰਦਾ? ਇਹਨੂੰ ਕੱਪੜਾ ਨਹੀਂ ਲੱਗਣਾ ਚਾਹੀਦਾ ਜੀ। ਜੇ ਰਗੜ ਲੱਗ ਜੇ ਨਾ ਕਿਤੇ ਗੋਡੇ ਤੇ, ਕਿਤੇ ਕੂਹਣੀ ਬਾਂਹ ਤੇ, ਡਾਕਟਰ ਕਹਿੰਦਾ ਜੀ ਇਹਨੂੰ ਜ਼ਖਮ ਨੂੰ ਕੱਪੜਾ ਨਹੀਂ ਲਾਉਣਾ, ਛਿੱਲ ਹੋ ਜੂ।
ਇੱਕ ਮਾੜੀ ਜਿਹੀ ਰਗੜ ਲੱਗੀ ਹੈ ਤੇ ਕੱਪੜਾ ਨਹੀਂ ਲੱਗਣ ਦੇਣਾ। ਜਿਹਦੇ ਸਰੀਰ ਤੇ 1.5-1.5 ਇੰਚ ਦੇ ਟੱਕ ਲੱਗੇ ਹੋਣ ਤੇ ਸਰੀਰ ਦੇ ਉੱਤੇ ਵੈਦ ਲੇਪ ਕਰਕੇ ਇਲਾਜ ਕਰਦੇ ਹੋਣ, ਉਹ ਬੀਬੀ ਬਸਤਰ ਪਾਵੇ ਕਿਵੇਂ? ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਧਿਆਨ ਨਾਲ ਸੁਣਿਓ ਬੇਨਤੀ, ਜਰਾ ਕੁ ਸਮਝਣ ਦਾ ਯਤਨ ਕਰਿਓ। ਪਰ ਜਿਹੜਾ ਮਾਤਾ ਭਾਗ ਕੌਰ ਜੀ ਦਾ ਇਲਾਜ ਹੋਇਆ ਨਾ, ਉਹ ਇਲਾਜ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਜਥੇ ਦੇ ਨਾਲ ਬੀਬੀਆਂ ਵਾਲੇ ਪਾਸੇ ਰਹਿ ਕੇ ਹੋਇਆ। ਚੱਲਦੇ ਨਾਲ ਸੀ, ਪਰ ਨਗਨ ਅਵਸਥਾ 'ਚ ਮਹਾਰਾਜ ਦੇ ਨਾਲ ਨਹੀਂ ਰਹੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਜਥੇ 'ਚ ਰਹਿ ਕੇ ਚੱਲਣਾ ਤੇ ਨਾਲ ਚੱਲਣਾ ਬੜਾ ਵੱਡਾ ਫਰਕ ਹੁੰਦਾ ਹੈ। ਦੋ ਗੱਡੀਆਂ 'ਚ ਤੁਸੀਂ ਜਾਂਦੇ ਹੋਵੋ, ਇੱਕ ਗੱਡੀ ਅੱਗੇ ਹੈ, ਇੱਕ ਪਿੱਛੇ ਹੈ, ਕਹਿਣ ਨੂੰ ਤਾਂ ਅਸੀਂ ਵੀ ਨਾਲ ਹੀ ਜਾ ਰਹੇ ਹਾਂ ਜੀ, ਪਰ ਉੱਥੇ ਭਾਗ ਵੱਖਰਾ ਹੈ ਵੀ ਇੱਕ ਗੱਡੀ ਵੱਖਰੀ ਹੈ, ਇੱਕ ਗੱਡੀ ਵੱਖਰੀ ਹੈ, ਕਹਿਣ ਨੂੰ ਨਾਲ ਹੀ ਹੈ। ਉਹ ਨਾਲ ਕਹਿਣ ਨੂੰ ਜੋੜ ਇਸ ਤਰ੍ਹਾਂ ਦਿੱਤਾ ਵੀ ਮਾਈ ਭਾਗ ਕੌਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਨਗਨ ਅਵਸਥਾ 'ਚ ਰਹਿੰਦੇ ਸੀ। ਹੁਣ ਸਮਝੇ ਤੁਸੀਂ ਬੇਨਤੀ? ਪਰ ਜਦੋਂ ਤੁਸੀਂ ਉਹਨੂੰ ਚੰਗੀ ਤਰ੍ਹਾਂ ਕਲੀਅਰ ਕਰਕੇ ਸੰਗਤ 'ਚ ਨਹੀਂ ਦੱਸੋਗੇ, ਦੁਨੀਆ ਦੇ ਅੰਦਰ ਗਲਤ ਪੈਦਾ ਹੁੰਦੀ ਹੈ, ਗਲਤ ਫਹਿਮੀ ਜਾਂਦੀ ਹੈ। ਫਿਰ ਕਿੱਥੇ ਕਹਿਣਾ ਸੀ ਵੀ ਜਥੇ ਦੇ ਨਾਲ ਚੱਲੇ, ਕਿੱਥੇ ਕਹਿਤਾ ਨਾਲ ਤੁਰੇ, ਕਿੰਨਾ ਫਰਕ ਪੈ ਜਾਂਦਾ ਜੀ ਇੱਕ ਸ਼ਬਦ ਦੇ ਵਿੱਚ ਹੀ। ਸਮਝਾਉਣ ਦਾ ਤਰੀਕਾ, ਕਹਿਣ ਦੀ ਗੱਲ ਹੋਰ ਹੁੰਦੀ ਹੈ, ਉਹਨੂੰ ਚੰਗੀ ਤਰ੍ਹਾਂ ਸਮਝਾ ਦੇਣਾ, ਉਹ ਗੱਲ ਫਿਰ ਹੋਰ ਬਣ ਜਾਂਦੀ ਹੈ। ਜੇ ਤੁਸੀਂ ਇਹ ਕਹੋਗੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਮਾਤਾ ਜੀ ਨਗਨ ਅਵਸਥਾ 'ਚ ਰਹੇ, ਉਹ ਫਿਰ ਧਿਆਨ ਹੋਰ ਪਾਸੇ ਨੂੰ ਜਾਂਦਾ ਹੈ ਜੀ, ਗਲਤ ਦਿਸ਼ਾ ਨੂੰ ਚਲੀ ਜਾਂਦੀ ਹੈ ਗੱਲ। ਮਹਾਰਾਜ ਦੇ ਕਰੈਕਟਰ ਦੇ ਉੱਤੇ ਉਂਗਲੀ ਚੱਕਣ ਦੇ ਬਰਾਬਰ ਹੋ ਜਾਂਦਾ ਕੰਮ। ਇੱਕ ਕਹਿਣਾ ਮਹਾਰਾਜ ਦੇ ਨਾਲ ਜਥੇ 'ਚ ਰਹੇ, ਤੇ ਹੁਣ ਜਥੇ ਦੇ ਵਿੱਚ ਜਦੋਂ ਬੀਬੀਆਂ ਰਹਿੰਦੀਆਂ ਸੀ ਉਹ ਵੱਖਰੀਆਂ ਰਹਿੰਦੀਆਂ ਸੀ, ਵਿੱਚ ਪਰਦਾ ਹੁੰਦਾ ਸੀ ਜੀ, ਉਧਰ ਆਮ ਬੰਦਾ ਜਾ ਨਹੀਂ ਸੀ ਸਕਦਾ ਬਿਨਾਂ ਪੁੱਛੇ ਤੋਂ। ਅਸਲ 'ਚ ਇਹ ਸੀ ਜੋ ਸੂਰਜ ਪ੍ਰਕਾਸ਼ ਜੀ ਨੇ ਲਿਖਿਆ। ਤੇ ਜਿੰਨਾ ਚਿਰ ਬਿਲਕੁਲ ਠੀਕ ਨਹੀਂ ਹੋਏ ਉਨਾ ਚਿਰ ਨਿਰਵਸਤਰ ਹੋ ਕੇ ਬੀਬੀਆਂ ਵਾਲੇ ਪਾਸੇ ਰਹੇ। ਜਦੋਂ ਜ਼ਖਮ ਠੀਕ ਹੋਏ ਕਈ ਮਹੀਨੇ ਬਾਅਦ, ਫਿਰ ਉਹਨਾਂ ਨੇ ਮਹਾਰਾਜ ਜੀ ਦੇ ਆਗਿਆ ਦੇ ਨਾਲ ਬਸਤਰ ਪਹਿਨੇ, ਫਿਰ ਮਹਾਰਾਜ ਨੂੰ ਮਿਲੇ। ਫਰਕ ਆਹੀ ਹੈ, ਸਮਝਾਉਣ ਦੀ ਗੱਲ ਹੈ। ਇੱਕ ਸਿੱਧਾ ਹੀ ਕਹਿ ਕੇ ਗਾਂਹ ਲੰਘ ਜਾਣਾ, ਇੱਕ ਥੋੜਾ ਜਿਹਾ ਰੁਕ ਕੇ ਸਮਝਾ ਦੇਣਾ, ਫਿਰ ਸੰਗਤ ਨੂੰ ਪਤਾ ਲੱਗ ਜਾਂਦਾ ਜੀ। ਪਰ ਜੇ ਜਾਣ ਬੁੱਝ ਕੇ ਗਲਤ ਫਹਿਮੀ ਪਾਉਣੀ ਹੋਵੇ, ਫਿਰ ਦੋਸ਼ੀ ਅਸੀਂ ਹਾਂ ਜੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਹ ਅਸੀਂ ਬੇਨਤੀ।